ਰੰਗ ਕਰਾਉਣ ਦੀ ਜ਼ਰੂਰਤ ਨਹੀਂ, ਫਰੰਟ ਤੇ ਟਾਈਲਾਂ ਲਾਓ, ਸਾਰੀ ਉਮਰ ਦਾ ਕੰਮ ਮੁਕਾਓ।
ਹੂੰ।
ਤੁਹਾਡੇ ਲਈ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਏ ਆ ਫਰੰਟ ਐਲੀਵੇਸ਼ਨ ਟਾਈਲਾਂ।
ਠੀਕ ਹੈ ਜੀ।
ਡਿਜ਼ਾਈਨ ਦੇਖੋਗੇ ਇੱਕ ਤੋਂ ਇੱਕ ਮਿਲਣਗੇ, ਬਿਲਕੁਲ ਪਹਾੜੀ ਡਿਜ਼ਾਈਨ, ਨੈਚੁਰਲ ਸਟੋਨ ਦੇ ਡਿਜ਼ਾਈਨ।
ਠੀਕ ਹੈ ਜੀ। ਬਹੁਤ ਸੋਹਣੇ ਡਿਜ਼ਾਈਨ ਹਨਾ ਬਾਈ, ਬਿਲਕੁਲ ਐਂ ਦੱਸ।
ਡਿਜ਼ਾਈਨ ਦੇਖੋ, ਤੁਹਾਨੂੰ ਇੱਕ ਤੋਂ ਇੱਕ ਡਿਜ਼ਾਈਨ ਮਿਲਣਗੇ।
ਹੂੰ। ਆ ਦੇਖੋ ਡਿਜ਼ਾਈਨ ਦੇਖੀ ਚਲੋ ਮਿੱਤਰੋ, ਆ ਲਓ। ਬਿਲਕੁਲ ਬਾਈ ਜਿਵੇਂ ਪਹਾੜੀ ਹੈ ਨਾ, ਡ- ਉਹ ਲੱਗੇ ਹੁੰਦੇ ਨਾ, ਪੱਥਰ ਲੱਗੇ ਹੁੰਦੇ ਆ, ਉਸ ਤਰੀਕੇ ਦੇ ਡਿਜ਼ਾਈਨ ਆ ਬਾਈ ਸਾਰੇ ਇਹ।
ਹਾਂਜੀ,
ਆ ਦੇਖੋ।
ਬਿਲਕੁਲ ਜਮਾ ਨੈਚੁਰਲ ਸਟੋਨ ਦੀ ਕਾਪੀ ਡਿਜ਼ਾਈਨ ਆਣਗੇ, ਬਿਲਕੁਲ ਜਮਾ।
ਹੂੰ। ਹੂੰ, ਕੀ ਬਾਤ ਹੈ ਜੀ। ਆ ਦੇਖੋ ਜੀ।
ਦੇਖੋ ਜੀ, ਬਿਲਕੁਲ ਪਹਾੜਾਂ ਦੀ ਕਾਪੀ ਡਿਜ਼ਾਈਨ ਆ ਗਿਆ ਜੀ।
ਹੂੰ। ਆ ਲਓ ਜੀ, ਆ ਕਿੱਡਾ ਸੋਹਣਾ ਡਿਜ਼ਾਈਨ ਹੈ ਜੀ। ਲਓ ਮਿੱਤਰੋ, ਡਿਜ਼ਾਈਨ ਦੀ ਆਪਾਂ ਪਹਿਲਾਂ ਵੀ ਗੱਲ ਕਰੀ ਆ ਬਾਈ, ਡਿਜ਼ਾਈਨ ਦਾ ਇੱਥੇ ਕੋਈ ਘਾਟਾ ਨਹੀਂ ਹੈਗਾ, ਜਿੰਨੇ ਤੁਸੀਂ ਕਹੋਗੇ ਉਨੇ ਮਿਲ ਜਾਣਗੇ ਬਾਈ ਹਨਾ। ਤੇ ਬਹੁਤ ਜੈਨੂਅਨ ਕੰਮ ਆ ਬਾਈ ਹਨਾ। ਆਪਾਂ ਗੱਲ ਕਰਦੇ ਆ ਬਸ ਮੇਨ ਵੀ ਕੁਆਲਿਟੀ ਤੇ ਜੈਨੂਅਨ ਤੁਹਾਨੂੰ ਚੀਜ਼ ਮਿਲ ਜੇ, ਤੁਹਾਡੇ ਪੈਸੇ ਲੱਗੇ ਜਿਹੜੇ ਉਹ ਖਰਾਬ ਨਾ ਹੋਣ, ਵੱਡੀ ਗੱਲ ਇਹ ਆ। ਆ ਦੇਖੋ ਡਿਜ਼ਾਈਨ ਇੱਥੇ ਬਾਈ ਜਿੰਨੇ ਤੁਸੀਂ ਕਹੋਗੇ ਉਹ ਮਿਲ ਜਾਣਗੇ। ਆ ਦੇਖੋ ਵੱਖਰੇ ਵੱਖਰੇ ਆ।
ਅੱਛਾ, ਇੱਕ ਚੀਜ਼ ਹੋਰ ਦੱਸਣ ਜਾ ਰਿਹਾ ਤੁਹਾਨੂੰ ਮੈਂ, ਇਹ ਮਾਲ ਸਾਰੀ ਟੋਟਲ ਜੋ ਤੁਹਾਨੂੰ ਡਿਜ਼ਾਈਨਿੰਗ ਦਿਖਾ ਰਿਹਾ, ਟੋਟਲ ਸਾਰੀ ਸਟਾਕ ਦੇ ਵਿੱਚ ਅਵੇਲੇਬਲ ਹੈ। ਕੋਈ ਮੇਰੇ ਕੋਲ ਇਸ ਤਰ੍ਹਾਂ ਨਹੀਂ ਹੈਗੀ ਕੋਈ ਸੌ ਫੁੱਟ ਪਈ ਹੈ, ਦੋ ਸੌ ਫੁੱਟ ਪਈ ਹੈ।
ਠੀਕ ਹੈ ਜੀ। ਹੂੰ।
ਕਸਟਮਰ ਮੈਨੂੰ ਆ ਕੇ ਕਹੇ ਮੈਨੂੰ ਪੰਜ ਹਜ਼ਾਰ ਫੁੱਟ ਅਵੇਲੇਬਲ ਚਾਹੀਦੀ ਹੈ, ਮੇਰੇ ਕੋਲ ਸਟਾਕ 'ਚ ਹਾਜ਼ਰ ਪਈ ਹੈ।
ਠੀਕ ਹੈ ਜੀ, ਮਤਲਬ ਸਟਾਕ ਜਿੰਨਾ ਕਹੋਗੇ ਉਨਾ ਮਿਲ ਜੂਗਾ ਬਾਈ।
ਹਾਂਜੀ।